ਨਾਲ ਮੇਰੇ ਨਾਲ ਨੀਟੂ ਸ਼ਟਰਾਂ ਵਾਲੇ ਜੀ ਮੌਜੂਦ ਨੇ, ਜੋ ਕਿ ਚਰਚਿਤ ਰਹੇ ਨੇ ਪੂਰੀ ਚੋਣ ਦੇ ਵਿੱਚ ਅਤੇ ਉਹਨਾਂ ਨੇ ਵੀ ਚੋਣ ਕੰਪੇਨ ਜਿਹੜੀ ਕੀਤੀ। ਨੀਟੂ ਜੀ, ਅੱਜ ਕਿੰਨੀਆਂ ਕੁ ਵੋਟਾਂ ਪੈ ਰਹੀਆਂ ਨੇ, ਫਿਰ ਕੁਝ ਧਿਆਨ ਦੇ ਵਿੱਚ ਆਇਆ ਜੀ?
ਦੇਖੋ ਜੀ, ਲੋਕਾਂ ਨੇ ਸਾਨੂੰ ਹੱਕ ਸੱਚ ਦੀ ਵੋਟ ਪਾਈ ਆ ਤੇ ਆਪਾਂ ਹੱਕ ਸੱਚ ਦੀ ਵੋਟ ਲੈਣਾ ਆ, ਪਰ ਸਾਡੇ ਕੋਲ 30,000 ਰੁਪਈਆ ਸੀ। 30,000 ਰੁਪਏ ਜਿੰਨੇ ਹੀ ਇਲੈਕਸ਼ਨ ਲੜੀ ਗਈ, ਅਸੀਂ ਲੜਦੇ ਪਏ ਆ, ਪਰ ਗਾਂਹ ਵੀ ਲੜਦੇ ਰਵਾਂਗੇ। ਆਪਾਂ ਆਪਣਾ ਇਹ ਗੱਲ ਵਾ ਕਿ ਆਪਾਂ ਸੰਵਿਧਾਨ ਨੂੰ ਬਚਾਉਣਾ ਵਾ ਇਹਨਾਂ ਲੋਕਾਂ ਤੋਂ, ਕਿਉਂਕਿ ਜੇ ਆਪਾਂ ਨਾ ਨਾ ਖੜੇ ਹੋਏ, ਇਹਨਾਂ ਨੇ ਸੰਵਿਧਾਨ ਨੂੰ ਖਤਮ ਕਰ ਦੇਣਾ ਹੈ। ਸੰਵਿਧਾਨ ਦੇ ਵਿੱਚ ਕਈ ਫੋਟੋਆਂ ਲਾਤੀਆਂ ਨੇ, ਕਈ ਕੁਝ ਕਰਤਾ। ਹੁਣ ਅੱਜ ਦੀ ਗੱਲ ਕਰੀਏ, ਯੂਨੀਵਰਸਿਟੀ ਵਿੱਚ ਸਾਡੇ ਬੱਚੇ ਕੁੱਟੇ ਜਾ ਰਹੇ ਆ ਚੰਡੀਗੜ੍ਹ ਦੇ ਵਿੱਚ, ਕੋਈ ਬੰਦਾ ਲੀਡਰ ਬੋਲਿਆ? ਜਾਂ ਅਕਾਲੀ ਦਲ ਜਾਂ ਬਹੁਜਨ ਸਮਾਜ ਪਾਰਟੀ ਜਾਂ ਆਮ ਆਦਮੀ ਪਾਰਟੀ ਜਾਂ ਕਾਂਗਰਸ ਜਾਂ ਬੀਜੇਪੀ, ਕੋਈ ਨਹੀਂ ਬੋਲੀ। ਕਿਉਂ ਕਿ ਉਹ ਸਾਡੇ ਦੇਸ਼ ਦਾ ਤੇ ਹਿੱਸਾ ਨਹੀਂ ਸਾਡੇ ਬੱਚੇ? ਇਹ ਇਸ ਕਰਕੇ ਹੀ ਮੈਂ ਵਿਰੋਧ ਕਰਦਾ ਹਾਂ ਸਰਕਾਰਾਂ ਦਾ, ਹਮੇਸ਼ਾ ਕਰਦਾ ਰਹੂੰਗਾ। ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਕਿਹਾ ਵਾ ਕਿ ਜੇ ਤੁਸੀਂ ਕੁਰਸੀ ਨਹੀਂ ਪਾ ਸਕਦੇ, ਕਮ ਸੇ ਕਮ ਕੁਰਸੀ ਹਿਲਾਉਣ ਦੀ ਤੇ ਹਿੰਮਤ ਰੱਖੋ। ਸਾਡੇ ਘਰ ਹਮਲੇ ਕਰਾਏ ਜਾਂਦੇ ਆ, ਸਾਡੇ ਘਰ ਇਹਨਾਂ ਨੇ ਕਈ ਚੀਜ਼ਾਂ ਕਰਵਾਤੀਆਂ, ਪਰ ਅਸੀਂ ਨਹੀਂ ਡਰਦੇ। ਅਸੀਂ ਇਹਨਾਂ ਲੀਡਰਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੇ ਆ ਵੀ ਤੁਸੀਂ ਜੋ ਮਰਜ਼ੀ ਕਰਾ ਲਓ, ਜਿੱਦਣ ਸਾਡਾ ਸਮਾਜ 2027 ਦੇ ਵਿੱਚ ਇਕੱਠਾ ਹੋ ਗਿਆ ਨਾ, ਤੇ ਆਜ਼ਾਦ ਬੰਦੇ ਜਿੱਤਣੇ ਆ, ਪਾਰਟੀ ਵੱਲੋਂ ਕੋਈ ਬੰਦਾ ਨਹੀਂ ਜਿੱਤੇਗਾ। ਇਹ ਗਰੰਟੀ ਹੈ ਸਾਡੀ, ਲਿਖ ਕੇ ਲੈ ਲਓ ਭਾਵੇਂ ਸਟਾਂਪ ਤੇ।
ਕਿੰਨੇ ਵਜੇ ਤੋਂ ਨੀਟੂ ਜੀ ਫਿਰ ਇੱਥੇ ਪਹੁੰਚ ਗਏ ਸੀਗੇ ਤੇ ਜਿਹੜੇ ਹੁਣ ਨਤੀਜੇ ਵੇਖ ਰਹੇ?
9:30 ਵਜੇ ਪਹੁੰਚ ਗਏ ਸੀ ਇੱਥੇ।
ਹਾਂਜੀ, ਵੈਸੇ ਜੇਕਰ ਨੀਟੂ ਨੂੰ ਮੌਕਾ ਨਹੀਂ ਦਿੰਦੇ ਤਰਨਤਾਰਨ ਦੇ ਲੋਕ, ਤੇ ਫਿਰ ਜਿਹੜੇ ਬਾਕੀ ਉਮੀਦਵਾਰ ਆ, ਉਹਨਾਂ ਚੋਂ ਕੌਣ ਜਿੱਤਣਾ ਚਾਹੀਦਾ?
ਦੇਖੋ, ਮੈਂ ਤੇ ਗੱਲ ਕਹਿਣਾ ਵੀ ਜਿਹੜਾ ਸਾਡੇ ਸੰਵਿਧਾਨ ਦੀ ਕਦਰ ਕਰਦਾ ਵਾ ਬੰਦਾ, ਉਹ ਜਿੱਤਣਾ ਚਾਹੀਦਾ, ਤੇ ਜਿਹੜਾ ਸਾਡੇ ਸੰਵਿਧਾਨ ਦੀ ਕਦਰ ਨਹੀਂ ਕਰਦਾ, ਹੁਣ ਰਾਜਾ ਵੜਿੰਗ ਨੇ ਕੀ
ਕੌਣ ਕਦਰ ਕਰਦਾ ਤੇ ਕੌਣ ਨਹੀਂ ਕਰਦਾ?
ਇਹ ਤਾਂ ਹਜੇ ਨਹੀਂ ਦੱਸ ਸਕਦੇ, ਕਿਉਂਕਿ ਗੱਲ ਜੇ ਕਰ ਦਿੱਤੀ ਤੇ ਮੁੜ ਕੇ ਉਹਨਾਂ ਨੇ ਲੋਕਾਂ ਨੇ ਕਹਿਣਾ ਵੀ ਤੂੰ ਇਹ ਗੱਲ ਕਿਉਂ ਕੀਤੀ। ਇੱਕ ਬਹੁਤ ਵੱਡਾ ਮੇਰੇ ਕੋਲ ਹੋਰ ਵੀ ਸਵਾਲ ਹੈਗਾ, ਜੇ ਮੈਂ ਤੁਹਾਡੇ ਚੈਨਲ ਦੱਸਦਾ ਨਾ ਹੁਣ ਹੀ ਐਟ the support, ਤੁਹਾਡੇ ਚੈਨਲ ਸਭ ਤੋਂ ਉੱਪਰ ਆ ਜਾਣਾ ਬਾਕੀ ਸਾਰੇ, ਕਿਉਂਕਿ ਜੇ ਮੈਂ ਦੱਸ ਦਿੱਤੀ ਤੇ ਸਰਕਾਰਾਂ ਨੇ ਮੈਨੂੰ ਮਰਵਾਣਾ, ਕਿਉਂਕਿ ਇਹਨਾਂ ਨੇ ਦੀਪ ਸਿੱਧੂ ਮਰਵਾਤਾ, ਠੀਕ ਹੈ, ਨੰਗਲ ਅੰਬੀਆਂ ਮਰਵਾਤਾ, ਸਿੱਧੂ ਮੂਸੇਵਾਲਾ ਮਰਵਾਤਾ, ਹਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਦਵਾਇਆ ਗਿਆ। ਇਹਨਾਂ ਨੇ ਕੀ ਕਰਨਾ? ਇਹਨਾਂ ਨੂੰ ਸਿਰਫ ਆਪਣੀ ਕੁਰਸੀ ਨਾਲ ਪਿਆਰ ਆ ਕਿ ਜਦ ਇਹ ਕਹੀਏ ਨਾ ਕਿ ਸਾਡੇ ਵੋਟਰਾਂ ਨਾਲ ਪਿਆਰ, ਵੋਟਰਾਂ ਵੋਟਰਾਂ ਨਾਲ ਪਿਆਰ ਪੂਰ ਨਹੀਂ ਹੈਗਾ ਇਹਨਾਂ ਨੂੰ। ਇਹਨਾਂ ਨੂੰ ਸਿਰਫ ਤੁਹਾਡੀ ਵੋਟ ਲੈ ਕੇ ਠੁੱਡ ਮਾਰਦੇ ਆ ਤੁਹਾਡੇ ਔਰ ਆਪਣਾ ਕੰਮ ਕਰਕੇ ਉਹ ਜਾਂਦੇ ਆ ਜੀ।
ਅੱਛਾ ਜੀ।
ਇਹਨਾਂ ਤੇ ਯਕੀਨ ਕਰਨਾ ਬਿਲਕੁਲ ਗਲਤ ਵਾ ਔਰ ਸਾਡਾ ਸਮਾਜ ਜਿਹੜਾ ਯਕੀਨ ਕਰਦਾ ਪਿਆ ਅੱਜ, ਧੋਖਾ ਖਾਊਗਾ ਕਦੇ ਨਾ ਕਦੇ।
ਮੈਂ ਚਾਹਾਂਗਾ ਨੀਟੂ ਸ਼ਟਰਾਂ ਵਾਲਾ ਜੀ ਆਪਣੇ ਅੰਦਾਜ਼ 'ਚ ਕੋਈ ਜ਼ਰੂਰ ਸੁਣਾਉਣ ਆਪਣੀ ਲਿਖਤ, ਇੱਕ ਦੋ ਹੀ ਸੁਣਨੀ ਆ, ਕਿਹੜੀ ਪਹਿਲਾਂ ਸੁਣਾਉਣ ਜਾ ਰਹੇ ਹੋ?
ਮੈਂ ਜੀ ਆਪਣਾ ਗਾਣਾ ਨਸ਼ੇ ਦੇ ਖਿਲਾਫ ਸੁਣਾ ਦੇਣਾ। ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਯੰਗ ਬਲੱਡ ਕੁਆਰੇ ਤੋਂ। ਆ ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ।
ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਏ ਮਿੱਤਰਾ ਸੋਡੇ ਖਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਕੁਰਸੀ ਦੀ ਹੀ ਭੁੱਖ ਨੇ, ਕੁਰਸੀ ਦੀ ਹੀ ਭੁੱਖ ਨੇ ਲੀਡਰ ਲਾਣਾ ਦੋਸ਼ੀ ਏ। ਜਿੱਧਰ ਦੇਖਾਂ ਹੁੰਦੀ ਇਹਨਾਂ ਦੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਆ ਵੇਖ ਭਗਤ ਸਿੰਘ ਆ ਕੇ।
ਇੱਕ ਹੋਰ ਸੁਣਾ ਦਿਓ ਜਿਹੜਾ ਵੀ ਵਧੀਆ ਜਿਹਾ ਕੋਈ ਹੋਰ ਤੁਹਾਡੀ ਲਿਖਤ।
ਇੱਕ ਰੈਪ ਲਿਖਿਆ ਵੋਟਾਂ ਦੇ ਉੱਤੇ।
ਸੁਣਾਓ, ਸੁਣਾਓ।
ਚਾਹ ਦੇ ਨਾਲ ਤੁਸੀਂ ਖਾਧਾ ਏ ਕਦੀ ਕੇਲਾ, ਕਿ ਵੋਟਾਂ ਵੇਲੇ ਲੀਡਰਾਂ ਨੇ ਦਿੱਤਾ ਤੁਹਾਨੂੰ ਧੇਲਾ, ਕਿ ਈਵਨ ਵਿੱਚ ਪੈਂਦਾ ਵੋਟਾਂ ਦਾ ਝਮੇਲਾ, ਕਿ ਰਲ ਮਿਲ ਸਰਕਾਰ ਨੇ ਸੁੱਟਿਆ ਨਹਿਲੇ ਤੇ ਦੈਲਾ, ਕਿ ਸੀਐਮ ਵੱਲੋਂ ਦਿੱਤਾ ਹੋਇਆ ਮਿਲ ਗਿਆ ਤੁਹਾਨੂੰ ਫੋਨ, ਕਿ ਤੁਹਾਡਾ ਏਰੀਆ ਬਣ ਗਿਆ ਕਰੋਨਾ ਵਾਲਾ ਜ਼ੋਨ, ਕਿ 5G ਦੇ ਪਿੱਛੇ ਕੋਈ ਚੱਲ ਰਿਹਾ ਘੁਟਾਲਾ, ਕਰੋਨਾ ਤੇ ਸਰਕਾਰ ਕਿਉਂ ਬੈਠੀ ਮੌਨ, ਇਹ ਮਜ਼ਾਕ ਹੈ ਕਿਆ? ਦੇਖੋ, ਚੰਡੀਗੜ੍ਹ ਦੇ ਵਿੱਚ ਸਾਡੇ ਯੂਨੀਵਰਸਿਟੀ ਦੇ ਬੱਚੇ ਕੁੱਟੇ ਜਾ ਰਹੇ ਆ, ਕੋਈ ਬੰਦਾ ਨਹੀਂ ਬੋਲਦਾ। ਹੁਣ ਇਹ ਹੜ੍ਹ ਆਇਆ ਸੀਗਾ, ਹਰ ਇੱਕ ਲੀਡਰ ਉੱਥੇ ਪਹੁੰਚਿਆ, ਆਪਣਾ ਬੋਰਡ ਚੱਕ ਕੇ, ਆਪਣਾ ਝੰਡਾ ਚੱਕ ਕੇ। ਹੁਣ ਮੈਂ ਗੱਲ ਕਹਿ ਦਿੱਤੀ ਹੈ, ਹੁਣ ਦੇਖੋ ਯੂਨੀਵਰਸਿਟੀ ਪਹੁੰਚ ਜਾਣਾ ਇਹਨਾਂ ਨੇ, ਪਤਾ ਨਹੀਂ ਕਿਹੜੇ ਕਿਹੜੇ ਅਫਸਰ ਸਸਪੈਂਡ ਕਰਨੇ ਆ ਇਹਨਾਂ ਨੇ। ਕਹਿਣਾ ਵੀ ਸਾਨੂੰ ਤੇ ਪਤਾ ਨਹੀਂ ਲੱਗਾ ਜੀ ਗੱਲ ਹੋਈ ਕੀ ਆ। ਸਾਰਿਆਂ ਨੇ ਇੱਦਾਂ ਗੱਲ ਕਹਿਣੀ ਆ, ਸਾਰਿਆਂ ਨੇ ਆਪਣੇ ਪੱਲੇ ਝਾੜਨੇ ਹੋ ਜਾ ਕੇ। ਇਹਨਾਂ ਨੇ ਆ ਜਾ ਕੇ ਨਾ, ਜਿਵੇਂ ਸਾਡੀ ਮੈਡਮ ਇੱਥੇ, ਸਾਡੀ ਭੈਣ ਐਸਐਸਪੀ ਸਾਹਿਬ ਸੀ, ਮੈਡਮ ਸੀ, ਤੇ ਉਹਨਾਂ ਨੂੰ ਕੀ ਕੀਤਾ ਕਿ ਅਕਾਲੀ ਦਲ ਵੱਲੋਂ ਰਿਪੋਰਟ ਕੀਤੀ ਗਈ, ਬੀਜੇਪੀ ਨੇ ਸਸਪੈਂਡ ਕਰਾਉਣ ਦੀ ਪੂਰੀ ਤਿਆਰੀ ਕੀਤੀ ਸੀ। ਤੇ ਯਾਨੀ ਕਿ ਆਈਪੀਐਸ ਅਫਸਰ ਬਣਨਾ, ਪੁਲਿਸ ਮੁਲਾਜ਼ਮ ਬਣਨਾ, ਬੜੀ ਮਿਹਨਤ ਨਾਲ ਬੰਦਾ ਬੜੀ ਮਿਹਨਤ ਕਰਕੇ ਅੱਗੇ ਆਇਆ ਹੁੰਦਾ, ਪੜ੍ਹ ਲਿਖ ਕੇ ਬੰਦਾ ਅੱਗੇ ਆਇਆ ਹੁੰਦਾ। ਤੇ ਇਹਨਾਂ ਨੇ ਸਸਪੈਂਡ ਕਰਨ ਲੱਗੇ ਬਸ 1 ਮਿੰਟ ਲਾਉਣਾ ਹੁੰਦਾ। ਇਹਨਾਂ ਨੇ ਇਹ ਨਹੀਂ ਦੇਖਣਾ ਵੀ ਉਹ ਹੁਣ ਐਸਪੀ ਸਾਹਿਬ ਦਾ, ਐਸਐਸਪੀ ਸਾਹਿਬ ਦਾ ਥੋੜ੍ਹੀ ਕੰਮ ਹੈ ਕਿ ਇੱਕ ਵੋਟਰ ਨੂੰ ਕਹਿਣਾ ਵੋਟ ਪਾ ਕੇ ਆ। ਉਹ ਇਹ ਕੰਮ ਵਾਸਤੇ ਰੱਖੇ। ਕਮਾਲ ਹੈ ਯਾਰ, ਚੋਣ ਕਮਿਸ਼ਨਰ ਉਹੀ ਕਹੀ ਜਾਂਦਾ, ਚੋਣ ਕਮਿਸ਼ਨਰ ਉਹੀ ਕਹਿੰਦਾ ਜੋ ਬੀਜੇਪੀ ਸਰਕਾਰ ਕਹਿੰਦੀ ਹੈ। ਇਹ ਧੱਕਾ ਚੱਲਦਾ ਪਿਆ, ਇਹ ਧੱਕੇ ਨੂੰ ਆਪਾਂ ਬਰਦਾਸ਼ਤ ਨਹੀਂ ਕਰਨਾ। ਆਪਾਂ ਲੋਕਾਂ ਨੂੰ ਜਗਾਉਣਾ। 2027 ਦੇ ਵਿੱਚ ਮੈਂ ਆਪਣੇ ਆਜ਼ਾਦ ਕੈਂਡੀਡੇਟ ਖੜ੍ਹੇ ਕਰਨੇ ਪੂਰੇ ਪੰਜਾਬ ਦੇ ਵਿੱਚ, ਉਹਨਾਂ ਨੂੰ ਜਿਤਾਊਂਗਾ, ਗਰੰਟੀ ਹੈ ਜੀ।
ਅੱਛਾ ਜੀ।
ਨਾ ਜਿੱਤੂਗਾ ਤਾਂ ਨਾ ਸਹੀ, ਪਰ ਜ਼ੋਰ ਪੂਰਾ ਹੋਊਗਾ ਜੀ।
ਹੋਰ ਵੀ ਕੋਈ ਗਾਣਾ ਹੁੰਦਾ ਜੀ?
ਨਹੀਂ, ਗਾਣੇ ਤਾਂ ਬਹੁਤ ਆਪਣੇ ਕੋਲ, ਪਰ ਨਹੀਂ, ਹੁਣ ਗਾਣੇ ਨਹੀਂ, ਇਸ ਟਾਈਮ ਮਾਹੌਲ ਵੋਟਾਂ ਦਾ ਵਾ। ਔਰ ਜੇ ਪੰਜਾਬ ਦਾ ਦੁੱਖ ਨਹੀਂ ਸਮਝਿਆ ਤੇ ਸਾਨੂੰ ਕਿਸੇ ਦਾ ਦੁੱਖ ਨਹੀਂ ਗਾ ਜੀ।
ਬਹੁਤ ਬਹੁਤ ਧੰਨਵਾਦ, ਤੁਸੀਂ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।